ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅਗਲੇ ਪੰਜ ਦਿਨਾਂ ਦੀ ਆਪਾਂ ਗੱਲ ਕਰਨੀ ਹੈ, ਯਾਨੀ ਕਿ ਛੇ ਸੱਤ ਤਰੀਕ ਤੱਕ ਮੌਸਮ ਪੰਜਾਬ ਦਾ ਔਰ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ, ਇਹ ਅਪਡੇਟ ਤੁਹਾਨੂੰ ਦਿਆਂਗੇ। ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੇ ਸਿੱਧਾ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ। ਸਵੇਰ ਦੇ ਲਗਭਗ ਪੌਣੇ ਅੱਠ, ਅੱਠ ਕੁ ਵੱਜ ਚੱਲੇ ਆ। ਦੋ ਮਈ ਦੀ ਸਵੇਰ ਅੱਜ ਹੋ ਚੁੱਕੀ ਹੈ ਤੇ ਇਸ ਵੇਲੇ ਵੀ ਪੱਛਮੀ ਸਿਸਟਮ ਸਰਗਰਮ ਹੋ ਚੁੱਕਿਆ ਜੀ। ਜਿਵੇਂ ਕਿ ਅਸੀਂ ਤੁਹਾਨੂੰ ਪਹਿਲਾਂ ਅਪਡੇਟ ਦਿੰਦੇ ਆ ਰਹੇ ਸੀ ਕਿ ਇੱਕ ਤਰੀਕ ਤੋਂ ਪੱਛਮੀ ਸਿਸਟਮ 'ਤੇ ਜਿਹੜੀ ਆ ਦਸਤਕ ਹੋਵੇਗੀ ਉੱਤਰ ਭਾਰਤ ਦੇ ਵਿੱਚ। ਕੱਲ੍ਹ ਸਵੇਰੇ ਵੀ ਤੁਹਾਨੂੰ ਅਸੀਂ ਇਹ ਗੱਲ ਆਖੀ ਸੀ ਕਿ ਅੱਜ ਪੱਛਮੀ ਸਿਸਟਮ ਦਸਤਕ ਦੇਵੇਗਾ। ਸਾਰਾ ਕੁਝ ਡਿਪੈਂਡ ਕਰਦਾ ਹੁੰਦਾ ਜੀ ਧੁੱਪ 'ਤੇ ਔਰ ਜਿਹੜੀ ਦੱਖਣ ਪੂਰਬ ਦੀ ਹਵਾ ਚੱਲਦੀ ਆ ਉਹ ਕਿੰਨੀ ਰਫ਼ਤਾਰ 'ਤੇ ਆ। ਇਹ ਸਾਰੇ ਪੈਰਾਮੀਟਰ ਸੈੱਟ ਕਰ ਦਿੰਦੀ ਆ ਕਿ ਸਿਸਟਮ ਦੁਪਹਿਰ ਤੋਂ ਬਾਅਦ ਕਿੰਨਾ ਲੱਗੇਗਾ ਅਤੇ ਉਹਦਾ ਕੀ ਪ੍ਰਭਾਵ ਪਏਗਾ। ਸੋ ਕੱਲ੍ਹ ਇਸੇ ਤਰ੍ਹਾਂ ਹੋਇਆ ਜੀ, ਸਵੇਰ ਤੋਂ ਲੈ ਕੇ ਦੁਪਹਿਰ ਤੱਕ ਤਗੜੀ ਧੁੱਪ ਜਿਹੜੀ ਹੈ, ਹੀਟ ਜਿਹੜੀ ਆ ਬਹੁਤੇ ਭਾਗਾਂ ਦੇ ਵਿੱਚ ਲੱਗੀ। ਪੂਰੇ ਦੀ ਹਵਾ ਕਾਫੀ ਤੇਜ਼ੀ ਨਾਲ ਚੱਲ ਰਹੀ ਸੀ, ਜਿਹਦੇ ਸਦਕਾ ਦੁਪਹਿਰ ਤੋਂ ਬਾਅਦ ਬੱਦਲ ਬਣਿਆ। ਅਸੀਂ ਕਿਆਸ ਰਾਈਆਂ ਇਹ ਲਾਈਆਂ ਸੀ ਕਿ ਮਾਝੇ ਵਾਲੇ ਪਾਸਿਓਂ ਬੱਦਲ ਪਹਿਲਾਂ ਬਣੇਗਾ, ਪਰ ਇਸ ਦੇ ਉਲਟ ਹੋਇਆ। ਪਹਿਲਾਂ ਬੱਦਲ ਹੈ ਜਿਹੜਾ ਉਹ ਹਿਮਾਚਲ ਵਾਲੀ ਸਾਈਡ ਬਣਿਆ ਅਤੇ ਹੇਠਲੇ ਖੇਤਰ ਜਿਹੜੇ ਦੁਆਬੇ ਦੇ ਉਹ ਕਵਰ ਕਰ ਗਿਆ। ਦੂਜੇ ਪਾਸੇ ਲਹਿੰਦੇ ਵਾਲੇ ਪਾਸਿਓਂ ਬਣਿਆ ਬੱਦਲ, ਜਿਹੜਾ ਕਿ ਇਸਲਾਮਾਬਾਦ ਤੋਂ ਸ਼ੁਰੂ ਹੋਇਆ ਪਾਕਿਸਤਾਨ ਵਾਲੇ ਪਾਸੇ, ਪਾਕਿਸਤਾਨ ਦੇ ਉੱਤਰੀ ਭਾਗਾਂ ਦੇ ਵਿੱਚ, ਜਿਹੜਾ ਕਿ ਅੱਗੇ ਚੜ੍ਹਦੇ ਪੰਜਾਬ ਨੂੰ ਕਵਰ ਕਰਦਾ ਹੋਇਆ ਤਗੜਾ ਹਨੇਰ ਝੱਖੜ, ਜਿਹਦੀ ਰਫ਼ਤਾਰ ਅੱਸੀ ਤੋਂ ਲੈ ਕੇ ਪਚਾਸੀ ਕਿਲੋਮੀਟਰ ਜਿਹੜੀ ਦਰਜ ਹੋਈ ਹੈ। ਸੋ ਇਹ ਹਨੇਰ ਝੱਖੜ ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ ਔਰ ਨਾਲ ਲੱਗਦੇ ਫਿਰ ਅਗਲੇ ਖੇਤਰਾਂ ਨੂੰ ਕਵਰ ਕਰਦਾ ਹੋਇਆ ਸ਼੍ਰੀ ਤਰਨਤਾਰਨ ਸਾਹਿਬ, ਮੋਗਾ, ਬਠਿੰਡਾ, ਇਹਨਾਂ ਖੇਤਰਾਂ ਨੂੰ ਕਵਰ ਕਰਦਾ ਹੋਇਆ ਅੱਗੇ ਲੰਘ ਗਿਆ। ਅਤੇ ਜਿਵੇਂ ਜਿਵੇਂ ਰਾਤ ਵੱਲ ਵਧੇ, ਯਾਨੀ ਕਿ ਅੱਧੀ ਰਾਤ ਤੋਂ ਪਹਿਲਾਂ ਪਹਿਲਾਂ ਇਹ ਸਿਸਟਮ ਲਗਭਗ ਪੰਜਾਬ ਦੇ ਵਿੱਚੋਂ ਸਮਾਪਤ ਹੋ ਗਿਆ। ਜੇਕਰ ਆਪਾਂ ਇਸ ਵੇਲੇ ਤਸਵੀਰ ਦੇਖਦੇ ਹਾਂ ਜੀ, ਸਵੇਰ ਦੇ ਅੱਠ ਵਜੇ ਚੱਲੇ ਆ ਅਤੇ ਇਸ ਵੇਲੇ ਪੱਛਮੀ ਸਿਸਟਮ ਯਾਨੀ ਕਿ ਬੱਦਲਵਾਈ ਨਾਲ ਸਰਗਰਮ ਹੈ। ਪਰ ਜਿਵੇਂ ਕਿ ਅੱਜ ਧੁੱਪ ਨਹੀਂ ਲੱਗਣੀ ਕਿਉਂਕਿ ਬੱਦਲ ਉੱਪਰ ਬਣਿਆ ਹੋਇਆ, ਜਿਹੜੀ ਹੀਟ ਹੈ ਉਹ ਅੱਜ ਬਣਨੀ ਨਹੀਂ ਹੈ, ਇਸ ਲਈ ਅੱਜ ਇਹ ਕੋਈ ਬਹੁਤਾ ਖੜਕਾ ਦੜਕਾ ਨਹੀਂ ਕਰੇਗਾ। ਹਲਕੇ ਟੁੱਟਵੇਂ ਛਰਾਟੇ ਲੱਗਦੇ ਰਹਿਣਗੇ ਟਾਈਮ ਦੇ ਨਾਲ, ਕਿਤੇ ਕਿਤੇ ਬੂੰਦਾਬਾਂਦੀ, ਕਿਤੇ ਕਿਤੇ ਹਲਕੇ, ਕਿਤੇ ਕਿਤੇ ਤੇਜ਼ ਛਰਾਟੇ, ਪਰ ਹਨੇਰ ਝੱਖੜ ਵਾਲੇ ਆਸਾਰ ਅੱਜ ਦੇ ਲਈ ਸਮਾਪਤ ਨੇ। ਸੋ ਆਉਂਦੇ ਦਿਨਾਂ ਦੇ ਲਈ ਯੈਲੋ ਅਲਰਟ ਮੌਸਮ ਵਿਭਾਗ ਨੇ ਜਾਰੀ ਕੀਤੇ ਹੋਏ ਨੇ। ਅੱਜ ਹੀਟ ਨਹੀਂ ਲੱਗਣੀ, ਇਹਦਾ ਮਤਲਬ ਸਿਸਟਮ ਅੱਜ ਡਾਊਨ ਪੈ ਚੁੱਕਿਆ ਹੈ। ਪਰ ਜਿਵੇਂ ਆਪਾਂ ਕੱਲ੍ਹ ਵਧਾਂਗੇ ਤਿੰਨ ਤਰੀਕ ਨੂੰ, ਇਹ ਜਿਹੜੀ ਬੱਦਲਵਾਈ ਅੱਜ ਛੱਡ ਜਾਣੀ ਹੈ ਰਾਤ ਤੱਕ ਜਾਂ ਸ਼ਾਮ ਤੱਕ। ਕੱਲ੍ਹ ਤੋਂ ਫਿਰ ਹੀਟ ਲੱਗੇਗੀ ਸਵੇਰ ਤੋਂ ਲੈ ਕੇ ਦੁਪਹਿਰ ਤੱਕ, ਪੂਰੇ ਦੀ ਹਵਾ ਫਿਰ ਤੋਂ ਖੁੱਲ੍ਹੇਗੀ, ਜਿਹਦੇ ਨਾਲ ਕੱਲ੍ਹ ਤੋਂ ਜਿਹੜਾ ਫਿਰ ਬੱਦਲ ਬਣੇਗਾ ਉਹ ਫਿਰ ਖੜਕਾ ਦੜਕਾ ਕਰ ਸਕਦਾ, ਜਿਵੇਂ ਕੱਲ੍ਹ ਕੀਤਾ ਇਹਨੇ। ਉਸੇ ਤਰ੍ਹਾਂ ਕੱਲ੍ਹ ਵੀ ਆਸਾਰ ਹੋਣਗੇ ਕਿ ਮਾਝਾ, ਦੁਆਬਾ, ਮਾਲਵਾ ਖੇਤਰ ਅਤੇ ਪੁਆਧ ਖੇਤਰ, ਇਹ ਖੇਤਰ ਫਿਰ ਤੋਂ ਕਵਰ ਹੋ ਸਕਦੇ ਨੇ, ਭਾਵੇਂ ਹਿਮਾਚਲ ਵਾਲੇ ਪਾਸੇ ਯਾਨੀ ਕਿ ਪਹਾੜਾਂ ਤੋਂ ਹੇਠਾਂ ਬੱਦਲ ਉਤਰ ਆਵੇ ਜਾਂ ਫਿਰ ਮਾਝੇ ਵਾਲੇ ਖੇਤਰੋਂ ਬੱਦਲ ਬਣ ਜਾਵੇ, ਇਹ ਕੁਦਰਤ ਦੇ ਹੱਥ ਵਸ ਕਹਾਣੀ ਹੈ। ਸੋ ਕੱਲ੍ਹ ਵੀ ਤਿੰਨ ਤਰੀਕ ਨੂੰ ਵੀ ਇਹੋ ਅਸਾਰ ਨੇ, ਚਾਰ ਤਰੀਕ ਨੂੰ ਵੀ, ਪੰਜ ਨੂੰ ਵੀ, ਛੇ ਨੂੰ ਵੀ ਅਤੇ ਸੱਤ ਨੂੰ ਵੀ, ਯਾਨੀ ਕਿ ਅਗਲੇ ਜਿਹੜੇ ਪੰਜ ਛੇ ਦਿਨ ਨੇ ਗਰਜ ਲਿਸ਼ਕ ਦੇ ਨਾਲ ਮੀਂਹ, ਗੜੇਮਾਰ ਇਹ ਦਰਜ ਹੁੰਦੇ ਰਹਿਣਗੇ, ਕੋਈ ਇਹ ਤੋਂ ਆਪਾਂ ਦੋ ਰਾਏ ਨਹੀਂ ਹੈ, ਟੁੱਟਵੇਂ ਤੌਰ 'ਤੇ ਮੀਂਹ ਜਿਹੜੇ ਆ ਲੱਗਦੇ ਰਹਿਣਗੇ। ਸੋ ਇਹ ਤਾਂ ਕਹਾਣੀ ਹੈ ਜੀ ਪੰਜਾਬ ਦੀ। ਜੇਕਰ ਆਪਾਂ ਹਰਿਆਣਾ, ਰਾਜਸਥਾਨ ਦੀ ਗੱਲ ਕਰਦੇ ਹਾਂ, ਇਹ ਦੋਨੇ ਖੇਤਰ ਕੱਲ੍ਹ ਠੀਕ ਠਾਕ ਰਹੇ, ਕਿਉਂਕਿ ਇਹਨਾਂ ਖੇਤਰਾਂ ਦੇ ਵਿੱਚ ਬੱਦਲ ਬਣਿਆ ਜ਼ਰੂਰ ਸੀ ਰਾਜਸਥਾਨ ਵਾਲੇ ਪਾਸੇ, ਪਰ ਉਹ ਬਹੁਤ ਵੱਡੇ ਏਰੀਆ ਨੂੰ ਕਵਰ ਨਹੀਂ ਕਰ ਸਕਿਆ। ਹਰਿਆਣੇ ਦੇ ਕੁਝ ਖੇਤਰਾਂ ਨੂੰ ਉਹਨੇ ਕਵਰ ਕੀਤਾ। ਜਿਹੜਾ ਪੰਜਾਬ ਵਾਲੇ ਪਾਸੇ ਬੱਦਲ ਚੱਲ ਕੇ ਅੱਗੇ ਹਰਿਆਣੇ ਨੂੰ ਗਿਆ, ਉਹ ਸਾਰਾ ਕੁਛ ਉਹਦਾ ਜਿਹੜਾ ਸਮਾਪਤ ਹੈ ਉਹ ਪੰਜਾਬ ਦੇ ਵਿੱਚ ਹੀ ਹੋ ਗਿਆ ਸੀ। ਇਸ ਲਈ ਹਰਿਆਣੇ ਵਿੱਚ ਵੜਦਾ ਹੋਇਆ, ਐਂਟਰ ਕਰਦਾ ਹੋਇਆ, ਉਹਦੇ ਵਿੱਚ ਸਿਰਫ ਛਿੱਟੇ ਛਰਾਟੇ ਸੀਗੇ ਜੀ, ਉਹ ਹਰਿਆਣੇ ਦੇ ਕੁਛ ਖੇਤਰਾਂ ਦੇ ਵਿੱਚ ਲੱਗੇ ਆ। ਸੋ ਆਉਂਦੇ ਜਿਹੜੇ ਦੋ ਤਿੰਨ ਦਿਨ ਨੇ, ਯਾਨੀ ਕਿ ਅਗਲੇ ਜਿਹੜੇ ਤਿੰਨ ਚਾਰ ਦਿਨ ਨੇ, ਹਰਿਆਣੇ ਦੇ ਵਿੱਚ ਵੀ ਹਲਕੇ ਤੋਂ ਲੈ ਕੇ ਦਰਮਿਆਨੇ ਮੀਂਹ ਦੇ ਆਸਾਰ ਨੇ, ਕਿਤੇ ਕੁਛ ਖੇਤਰਾਂ ਦੇ ਵਿੱਚ ਲਿਮਟਿਡ ਗੜੇਮਾਰ। ਔਰ ਨਾਲ ਲੱਗਦੇ ਜਿਹੜੇ ਰਾਜਸਥਾਨ ਦੇ ਖੇਤਰ ਹੈ, ਰਾਜਸਥਾਨ ਦੇ ਬਹੁਤੇ ਭਾਗਾਂ ਦੇ ਵਿੱਚ ਹਾਲੇ ਗੜੇਮਾਰ ਹੋਏਗੀ। ਉਹ ਅੱਜ ਨਹੀਂ ਹੋਏਗੀ, ਕੱਲ੍ਹ ਹੋ ਸਕਦੀ ਹੈ, ਪਰਸੋਂ ਹੋ ਸਕਦੀ ਹੈ, ਕਿਉਂਕਿ ਬੱਦਲ ਰਾਜਸਥਾਨ ਵਾਲੇ ਪਾਸਿਓਂ ਵੀ ਤਾਬੜਤੋੜ ਬਣਦਾ। ਸੋ ਰਾਜਸਥਾਨ ਦੇ ਵਿੱਚ ਵੀ ਕੋਈ ਦੋ ਰਾਏ ਨਹੀਂ ਹੈ ਜੀ, ਬੱਦਲ ਜਿਹੜਾ ਆ ਉਹ ਬਣੇਗਾ, ਅੱਜ ਬਣੇਗਾ। ਅੱਜ ਆਸਾਰ ਘੱਟ ਨੇ, ਕਿਉਂਕਿ ਹਵਾ ਅੱਜ ਖੁੱਲ੍ਹ ਕੇ ਚੱਲ ਨਹੀਂ ਰਹੀ ਔਰ ਨਾ ਉਤੋਂ ਹੀਟ ਲੱਗਣੀ ਹੈ। ਜਿੱਥੇ ਕਿਤੇ ਹੀਟ ਲੱਗਦੀ ਹੈ ਉੱਥੇ ਬੱਦਲ ਬਣ ਵੀ ਸਕਦਾ ਦੁਪਹਿਰ ਤੋਂ ਬਾਅਦ। ਸੋ ਇਹ ਸਾਰੀ ਕਹਾਣੀ ਜੀ ਅਗਲੇ ਚਾਰ ਪੰਜ ਦਿਨ ਇਸੇ ਤਰ੍ਹਾਂ ਚੱਲਦੀ ਰਹਿਣੀ ਆ। ਪੰਜਾਬ, ਹਰਿਆਣਾ, ਰਾਜਸਥਾਨ, ਦਿੱਲੀ, ਯੂਪੀ ਦੇ ਪੱਛਮੀ ਖੇਤਰ, ਹਿਮਾਚਲ, ਉੱਤਰਾਖੰਡ ਅਤੇ ਜੰਮੂ, ਇਹਨਾਂ ਖੇਤਰਾਂ ਦੇ ਵਿੱਚ ਹਾਲੇ ਕਾਰਵਾਈਆਂ ਹੋਣਗੀਆਂ ਅਗਲੇ ਚਾਰ ਪੰਜ ਦਿਨ, ਅਤੇ ਹਲਕੇ ਤੋਂ ਲੈ ਕੇ ਦਰਮਿਆਨੇ, ਕਿਤੇ ਕਿਤੇ ਭਾਰੀ ਮੀਂਹ, ਕਿਤੇ ਕਿਤੇ ਜਿਹੜੀ ਆ ਲਿਮਟਿਡ ਗੜੇਮਾਰ ਔਰ ਕਿਤੇ ਕਿਤੇ ਤਗੜਾ ਹਨੇਰ ਝੱਖੜ, ਜਿਵੇਂ ਕੱਲ੍ਹ ਚੱਲਿਆ ਇੱਦਾਂ ਹੀ ਚੱਲਣ ਦੇ ਆਸਾਰ ਹੋਣਗੇ ਅਗਲੇ ਅਠਤਾਲੀ ਜਾਂ ਕਹੀਏ ਬਹੱਤਰ ਘੰਟਿਆਂ ਦੇ ਵਿੱਚ। ਹੋ ਸਕਦਾ ਕੱਲ੍ਹ ਵੀ ਨਾ ਚੱਲੇ, ਪਰਸੋਂ ਚੱਲ ਜੇ। ਸੋ ਇਹ ਕੁਦਰਤ ਦੇ ਹੱਥ ਸਾਰੀ ਕਹਾਣੀ ਹੈ। ਇਸ ਤੋਂ ਇਲਾਵਾ ਜੀ ਇੱਕ ਨਜ਼ਰ ਆਪਾਂ ਅੰਕੜਿਆਂ 'ਤੇ ਲਾਵਾਂਗੇ ਜੋ ਜਾਰੀ ਕੀਤੇ ਨੇ ਜੀ ਮੌਸਮ ਵਿਭਾਗ ਨੇ। ਸਕਰੀਨ ਦੇ ਉੱਤੇ ਦੇਖ ਸਕਦੇ ਹਾਂ, ਕੱਲ੍ਹ ਦੇ ਲਈ ਅਲਰਟ ਜਾਰੀ ਕੀਤੇ ਗਏ ਸੀਗੇ ਜੀ ਧੂੜ ਭਰੀ ਹਨੇਰੀ ਦੇ। ਹਨੇਰੀ ਚੱਲੀ ਵੀ ਹੈ ਜਿਹਦੀ ਰਫ਼ਤਾਰ ਬਹੁਤ ਜ਼ਿਆਦਾ ਸੀ। ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ ਵਿੱਚ ਬਹੁਤ ਨੁਕਸਾਨ ਕੀਤਾ ਇਸ ਹਨੇਰੀ ਨੇ, ਅਤੇ ਤਗੜੀ ਹਨੇਰ ਝੱਖੜ ਜਿਹੜਾ ਸਭ ਤੋਂ ਪਹਿਲਾਂ ਉੱਥੇ ਹੀ ਰਿਕਾਰਡ ਹੋਇਆ, ਕਿਉਂਕਿ ਹਨੇਰੀ ਜਿਹੜੀ ਆ ਉੱਧਰਲੇ ਪਾਸੇ ਉੱਠੀ ਸੀ। ਹਿਮਾਚਲ ਵਾਲੇ ਪਾਸਿਓਂ ਹਨੇਰੀ ਉੱਠੀ ਜ਼ਰੂਰ ਹੈ, ਪਰ ਉੱਥੇ ਰਫ਼ਤਾਰ ਇੰਨੀ ਨਹੀਂ ਸੀ ਜਿੰਨਾ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਸੀ। ਅਗਲੇ ਚਾਰ ਦਿਨਾਂ, ਜੇਕਰ ਆਪਾਂ ਪੰਜ ਦਿਨਾਂ ਦੀ ਗੱਲ ਕਰ ਲੈਂਦੇ ਹਾਂ, ਯਾਨੀ ਕਿ ਸੱਤ ਤਰੀਕ ਦੀ ਅਪਡੇਟ ਜੇਕਰ ਤੁਹਾਨੂੰ ਦਿੰਦੇ ਹਾਂ, ਗਰਜ ਲਿਸ਼ਕ ਦੇ ਨਾਲ ਮੀਂਹ ਪਲੱਸ ਤੇਜ਼ ਹਨੇਰੀ ਜਿਹਦੀ ਰਫ਼ਤਾਰ ਹੋ ਸਕਦੀ ਹੈ ਚਾਲੀ ਪੰਜਾਹ ਕਿਲੋਮੀਟਰ। ਇਹ ਰਫ਼ਤਾਰ ਕੋਈ ਬਹੁਤੀ ਜ਼ਿਆਦਾ ਨਹੀਂ ਹੈ, ਇਹ 'ਚ ਕੋਈ ਡਰਨ ਵਾਲੀ ਗੱਲ ਨਹੀਂ ਹੈ। ਚਾਲੀ ਪੰਜਾਹ ਕਿਲੋਮੀਟਰ ਆਮ ਰਫ਼ਤਾਰ ਹੁੰਦੀ ਹੈ ਜਦੋਂ ਕੋਈ ਸਿਸਟਮ ਆਉਂਦਾ, ਇਸ ਲਈ ਚਾਲੀ ਪੰਜਾਹ ਕਿਲੋਮੀਟਰ ਰਫ਼ਤਾਰ ਦੀਆਂ ਹਵਾਵਾਂ ਅਤੇ ਗਰਜ ਲਿਸ਼ਕ ਦੇ ਨਾਲ ਮੀਂਹ, ਲਿਮਟਿਡ ਗੜੇਮਾਰ, ਇਹ ਅਲਰਟ ਹੈ ਜਿਹੜੇ ਯੈਲੋ ਅਲਰਟ ਮੌਸਮ ਵਿਭਾਗ ਨੇ ਜਾਰੀ ਕਰ ਦਿੱਤੇ ਨੇ, ਤੁਹਾਡੇ ਸਾਹਮਣੇ ਨੇ। ਪੰਜਾਬ ਦੀ ਇਹ ਆਪਾਂ ਗੱਲ ਕਰ ਰਹੇ ਹਾਂ। ਹਰਿਆਣਾ, ਰਾਜਸਥਾਨ ਦੇ ਵਿੱਚ ਵੀ ਇਹੋ ਕਹਾਣੀ ਹੈ, ਉੱਥੇ ਵੀ ਸੱਤ ਅੱਠ ਤਰੀਕ ਤੱਕ ਮੀਂਹ ਜਿਹੜੇ ਆ ਲੱਗਣਗੇ, ਗੜੇਮਾਰ ਹੋਏਗੀ। ਸੋ ਇਹ ਜਿਹੜਾ ਸਿਸਟਮ ਹੈ ਜੀ ਪੰਜ ਤਰੀਕ ਤੱਕ ਐਕਟੀਵੇਟ ਸੀ, ਉਹਦੇ ਬੈਕ ਟੂ ਬੈਕ ਦੂਜਾ ਸਿਸਟਮ ਆਉਣਾ ਸੀ, ਪਰ ਹੁਣ ਇਹ ਦੋਨੋਂ ਸਿਸਟਮ ਇੱਕ ਹੋ ਚੁੱਕੇ ਨੇ। ਇਸ ਲਈ ਦੋਨੇ ਸਿਸਟਮ ਦੇ ਸਦਕਾ ਜਿਹੜਾ ਆ ਹੁਣ ਮੀਂਹ ਲਗਾਤਾਰ ਦਰਜ ਹੋਣਗੇ। ਸੱਤ ਅੱਠ, ਹੋ ਸਕਦਾ ਕਿ ਨੌ ਤਰੀਕ ਤੱਕ ਇਹ ਆਪਣਾ ਸਿਸਟਮ ਹੈ ਜਿਹੜਾ ਚੱਲ ਜੇ। ਚੜ੍ਹਦੇ ਫਾਰੇ ਨੂੰ ਠੱਲ ਪਾਊਗਾ ਸਿਸਟਮ, ਇਹ ਅਸੀਂ ਤੁਹਾਨੂੰ ਗੱਲ ਆਖੀ ਸੀ। ਸੋ ਕੱਲ੍ਹ ਬੀਤੇ ਜੇਕਰ ਆਪਾਂ ਦੋ ਤਿੰਨ ਦਿਨਾਂ ਦੀ ਗੱਲ ਕਰਦੇ ਹਾਂ, ਪਾਰਾ ਤਰਤਾਲੀ ਡਿਗਰੀ ਨੂੰ ਜਾ ਚੁੱਕਾ ਸੀ, ਕਿਤੇ ਕਿਤੇ ਚੁਤਾਲੀ ਡਿਗਰੀ ਦੇ ਵੀ ਜਿਹੜੇ ਦਰਜ ਹੋਏ ਸੀ ਟੈਂਪਰੇਚਰ। ਇਹਨਾਂ ਦੇ ਵਿੱਚ ਗਿਰਾਵਟ ਸੰਭਵ ਹੈ ਜੇਕਰ ਅੱਜ ਦਾ ਆਪਾਂ ਅੰਕੜਾ ਚੱਕਾਂਗੇ। ਹਾਲਾਂਕਿ ਅਫੀਸ਼ੀਅਲ ਅੰਕੜਾ ਜਿਹੜਾ ਹਾਲੇ ਜਾਰਾ ਨਹੀਂ ਜਾਰੀ ਨਹੀਂ ਕੀਤਾ ਗਿਆ ਮੌਸਮ ਵਿਭਾਗ ਵੱਲੋਂ। ਜਦੋਂ ਮੌਸਮ ਵਿਭਾਗ ਦੀ ਅਪਡੇਟ ਆਏਗੀ, ਉਹਦੇ ਵਿੱਚ ਤੁਸੀਂ ਗਿਰਾਵਟ ਦੇਖੋਗੇ ਟੈਂਪਰੇਚਰ ਦੇ ਵਿੱਚ, ਅਤੇ ਮੈਕਸੀਮਮ ਜਿਹੜੇ ਟੈਂਪਰੇਚਰ ਹੋਣਗੇ ਉਹ ਸੈਂਤੀ, ਅਠੱਤੀ, ਛੱਤੀ ਇਹਦੇ ਆਸ-ਪਾਸ ਚੱਲਦੇ ਹੋਣਗੇ, ਜਿਹੜੇ ਚਾਲੀਆਂ ਤੋਂ ਪਾਰ ਜਾ ਰਹੇ ਸੀ। ਸੋ ਇਹ ਜੀ ਅੱਜ ਦੀ ਅਪਡੇਟ। ਅੱਜ ਦੀ ਜੇਕਰ ਆਪਾਂ ਮੁੱਕ ਦੀ ਗੱਲ ਕਰੀਏ ਤਾਂ ਬਹੁਤਾ ਖੜਕਾ ਦੜਕਾ ਹੋਣ ਦੇ ਆਸਾਰ ਘੱਟ ਨੇ, ਕਿਉਂਕਿ ਅੱਜ ਧੁੱਪ ਨਹੀਂ ਲੱਗਣੀ। ਧੁੱਪ ਨਾ ਲੱਗਣ ਕਰਕੇ ਹੀਟ ਨਹੀਂ ਬਣਨੀ, ਹੀਟ ਨਾ ਬਣਨ ਕਰਕੇ ਜਿਹੜੀਆਂ ਘਟਨਾਵਾਂ ਜਿਹੜੀਆਂ ਨੇ ਮੀਂਹ ਝੱਖੜ ਦੀਆਂ, ਤਕੜਾ ਹਨੇਰ ਝੱਖੜ ਦੀਆਂ, ਉਹ ਹੁਣ ਡਾਊਨ ਪੈ ਚੁੱਕੀਆਂ ਨੇ। ਅੱਜ ਇਹ ਸਿਸਟਮ ਡਾਊਨ ਹੈ, ਪਰ ਇਹ ਨਹੀਂ ਹੈ ਕਿ ਅੱਜ ਮੀਂਹ ਨਹੀਂ ਪਏਗਾ, ਮੀਂਹ ਪਏਗਾ। ਹਲਕੇ ਤੋਂ ਲੈ ਕੇ ਦਰਮਿਆਨੇ ਛਰਾਟੇ ਜਾਰੀ ਰਹਿਣਗੇ। ਕਿਤੇ ਕਿਤੇ ਕੁਛ ਹੋ ਸਕਦਾ ਕਿ ਹਨੇਰੀ ਜਿਹੜੀ ਆ ਕੁਛ ਰਫ਼ਤਾਰ 'ਤੇ ਚੱਲ ਸਕਦੀ ਆ, ਪਰ ਤਗੜਾ ਹਨੇਰ ਝੱਖੜ ਹੈ ਜਿਹੜਾ ਅੱਜ ਚੱਲਣ ਦੇ ਆਸਾਰ ਨਾ ਮਾਤਰ ਨੇ ਜੀ। ਧੰਨਵਾਦ।